ਹਾਂਜੀ ਦੋਸਤੋ, ਜਿਹੜੀਆਂ ਤੁਸੀਂ ਸਟ੍ਰਾਬੇਰੀਜ਼ ਦੇਖ ਰਹੇ ਹੋ, ਇਹ ਆਪਾਂ ਖਾਣੀਆਂ ਨਹੀਂ ਹੈਗੀਆਂ। ਇਹਨਾਂ ਤੋਂ ਆਪਾਂ ਲਿਪਸ ਵਾਸਤੇ ਬਹੁਤ ਹੀ ਵਧੀਆ ਚੀਜ਼ ਬਣਾਵਾਂਗੇ। ਸਿਰਫ ਇੱਕ ਸਟ੍ਰਾਬੇਰੀ ਹੀ ਆਪਾਂ ਨੂੰ ਚਾਹੀਦੀ ਆ ਤੇ ਆਪਾਂ ਇੱਕ ਸਟ੍ਰਾਬੇਰੀ ਲੈ ਲੈਣੀ ਹੈ ਤੇ ਨਾਲੇ ਆਪਾਂ ਲੈ ਲੈਣੇ ਜੀ ਅਨਾਰ। ਅਨਾਰ ਦੇ ਵੀ ਆਪਾਂ ਥੋੜ੍ਹੇ ਜਿਹੇ ਜਿਹੜੇ ਕਿ ਦਾਣੇ ਕੱਢ ਲਾਂਗੇ। ਤੇ ਆ ਦੇਖੋ, ਪਹਿਲਾਂ ਆਪਾਂ ਅਨਾਰ ਨੂੰ ਛਿੱਲ ਲੈਂਦੇ ਹਾਂ ਤੇ ਇਹਦੇ ਦਾਣੇ ਆਪਾਂ ਜਿਹੜੇ ਕਿ ਕੱਢ ਲੈਂਦੇ ਹਾਂ। ਤੇ ਬਹੁਤ ਹੀ ਵਧੀਆ ਚੀਜ਼ ਇਹ ਬਣਾਉਣ ਲੱਗੇ ਹਾਂ ਆਪਾਂ ਦੋਸਤੋ। ਵੀਡੀਓ ਨਾਲ ਹੈ ਜਿਹੜਾ ਕਿ ਤੁਸੀਂ ਬਣੇ ਰਹੋ ਤੇ ਵੀਡੀਓ ਤੁਹਾਡੇ ਬੈਨੀਫਿਟ ਦੀ ਹੋਣ ਲੱਗੀ ਆ, ਕਿਉਂਕਿ ਇਹ ਜਿਹੜੀ ਚੀਜ਼ ਆਪਾਂ ਬਣਾਉਣੀ ਹੈ, ਇਹ ਕੋਈ ਵੀ ਯੂਜ਼ ਕਰ ਸਕਦਾ, ਤੁਹਾਡੇ ਬੱਚੇ ਵੀ ਯੂਜ਼ ਕਰ ਸਕਦੇ ਆ। ਸੋ ਆਪਾਂ ਕੀ ਕਰਨਾ ਜੀ, ਆਪਾਂ ਇੰਨੇ ਕੁ ਜਿਹੜੇ ਅਨਾਰ ਦੇ ਦਾਣੇ ਲੈ ਲਿਆ, 3-4 ਚਮਚ, ਤੇ ਇੱਕ ਲੈ ਲਈਏ ਜੀ ਸਟ੍ਰਾਬੇਰੀ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦਾ ਕੱਢਾਂਗੇ ਜੀ ਜੂਸ। ਆਪਾਂ ਇਹਨੂੰ ਕੀ ਕਰਦੇ ਹਾਂ ਜੀ, ਥੋੜ੍ਹਾ ਜਿਹਾ ਕੁੱਟ ਲੈਂਦੇ ਹਾਂ ਤੇ ਕੁੱਟ ਕੇ ਆਪਾਂ ਇਹਦਾ ਜੂਸ ਕੱਢ ਲਾਂਗੇ। ਤੁਸੀਂ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਵੀ ਗ੍ਰਾਈਂਡ ਕਰਕੇ ਵੀ ਕੱਢ ਸਕਦੇ ਹੋ, ਪਰ ਆਪਾਂ ਨੂੰ ਤਾਂ ਜਿਹੜਾ ਕਿ ਜੂਸ ਚਾਹੀਦਾ ਹੈ, 2 ਚਮਚੀ ਚਾਹੀਦੇ ਆ। ਸੋ ਆਪਾਂ ਇਸ ਤਰ੍ਹਾਂ ਸੌਖੇ ਤਰੀਕੇ ਨਾਲ ਇਹ ਜੂਸ ਆ ਜਿਹੜਾ ਕਿ ਬਣਾ ਸਕਦੇ ਹਾਂ। ਤੇ ਲਓ ਜੀ, ਹੁਣ ਆਪਾਂ ਸਟ੍ਰਾਬੇਰੀ ਪਹਿਲਾਂ ਕੁੱਟ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅਨਾਰ ਦੇ ਸਾਰੇ ਦਾਣੇ। ਤੇ ਮੇਰੇ ਤਾਂ ਹੱਥਾਂ 'ਤੇ ਵੀ ਜਿਹੜਾ ਕਿ ਤੇ ਅਨਾਰ ਦਾ ਤੇ ਸਟ੍ਰਾਬੇਰੀ ਦਾ ਰੰਗ ਹੈ ਜਿਹੜਾ ਕਿ ਚੜ੍ਹ ਗਿਆ ਸੀਗਾ। ਤੇ ਜਿਹੜੀ ਇਹਦੇ ਤੋਂ ਚੀਜ਼ ਬਣੂਗੀ, ਉਹ ਤਾਂ ਤੁਸੀਂ ਬਸ ਸੋਚੋ ਹੀ ਨਾ ਕਿ ਬਹੁਤ ਹੀ ਕਮਾਲ ਦੀ ਚੀਜ਼ ਹੈ ਜਿਹੜੀ ਕਿ ਆਪਾਂ ਬਣਾਉਣ ਲੱਗੇ ਹਾਂ। ਸੋ ਦੋਸਤੋ, ਲਓ ਜੀ, ਹੁਣ ਆਪਾਂ ਅਨਾਰ ਵੀ ਵਿੱਚ ਪਾ ਲਏ ਆ ਤੇ ਅਨਾਰ ਨੂੰ ਵੀ ਆਪਾਂ ਕੁੱਟ ਕੇ ਤੇ ਜਿਹੜੇ ਕਿ ਆਪਾਂ ਜੂਸ ਇਹਦਾ ਕੱਢ ਲੈਂਦੇ ਹਾਂ। ਸੋ ਤੁਸੀਂ ਵੀਡੀਓ ਨਾਲ ਬਣੇ ਹੀ ਹੋ ਤੇ ਬਣੇ ਹੀ ਰਹੋ, ਤੇ ਕਿਉਂਕਿ ਇਹ ਚੀਜ਼ ਆਪਾਂ ਜਿਹੜੀਆਂ ਸਰਦੀਆਂ ਦੇ ਵਿੱਚ ਵੀ ਤੇ ਗਰਮੀਆਂ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਛਾਣ ਕੇ ਥੋੜ੍ਹਾ ਜਿਹਾ ਕੱਢ ਲੈਂਦੇ ਹਾਂ ਜੀ ਜੂਸ, ਜਿਹੜਾ ਕਿ ਆਪਣਾ ਬਣੂਗਾ ਜੀ 2-3 ਚਮਚ। ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ, ਇੰਨਾ ਕੁ ਜਿਹੜਾ ਕਿ ਆਪਣੇ ਕੋਲੇ ਹੋ ਗਿਆ ਜੂਸ, ਤੇ ਇਹਦੀ ਆਪਾਂ ਬਣਾਵਾਂਗੇ ਜੀ ਲਿਪ ਬਾਮ। ਤੇ ਹਜੇ ਤੁਸੀਂ ਇਹ ਨਾ ਸਮਝਿਓ ਕਿ ਬਸ ਇਹ ਬਣ ਕੇ ਹੋ ਗਿਆ ਤਿਆਰ। ਇਹਦੇ ਵਾਸਤੇ ਤੁਸੀਂ ਇਹਦੇ 'ਚ ਪਾਓਗੇ ਜੀ ਇੱਕ ਵਿਟਾਮਿਨ ਈ ਦਾ ਕੈਪਸੂਲ ਤੇ ਇੱਕ ਆਪਾਂ ਲਵਾਂਗੇ ਜੀ ਵੈਸਲੀਨ। ਵੈਸਲੀਨ ਵੀ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ ਗਾ। ਤੇ ਆਪਾਂ ਜਿਹੜਾ ਕਿ ਥੋੜ੍ਹੀ ਜਿਹੀ ਵੈਸਲੀਨ ਲੈ ਲੈਣੀ ਹੈ, ਜਿੰਨੀ ਕਿ ਮੈਂ ਲਈ ਹੈ ਵੀ ਚਮਚੇ ਦਾ ਜਿਹੜਾ ਕਿ ਆਪਾਂ ਤੀਜਾ ਹਿੱਸਾ ਲਈ ਹੈ, ਠੀਕ ਆ ਜੀ। ਤੇ ਇਹਦੇ ਵਿੱਚ ਆਪਾਂ ਉਸ ਤੋਂ ਹਾਫ ਹੈ ਜਿਹੜਾ ਕਿ ਪਾ ਲਾਂਗੇ ਜੀ ਕੋਕੋਨਟ ਆਇਲ। ਇਹ ਤੁਹਾਡੀ ਆਪਸ਼ਨ ਹੈ, ਜੇ ਤੁਸੀਂ ਇਕੱਲੀ ਵੈਸਲੀਨ ਵੀ ਯੂਜ਼ ਕਰਨਾ ਚਾਹੁੰਦੇ ਹੋ, ਇਕੱਲੀ ਵੈਸਲੀਨ ਵੀ ਲੈ ਸਕਦੇ ਹੋ, ਤੇ ਜੇ ਤੁਸੀਂ ਜਿਹੜਾ ਕਿ ਨਾਰੀਅਲ ਦਾ ਤੇਲ ਪਾਉਣਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਹੁਣ ਇਹ ਜਿਹੜੀ ਕਿ ਇਸ ਤਰ੍ਹਾਂ ਦਾ ਮਿਕਸ ਹੋਣੀ ਨਹੀਂ, ਤੇ ਹੁਣ ਆਪਾਂ ਨੂੰ ਥੋੜ੍ਹੀ ਜਿਹੀ ਗਰਮ ਕਰਨੀ ਪਊਗੀ ਤੇ ਫਿਰ ਹੀ ਇਹ ਜੂਸ ਦੇ ਵਿੱਚ ਮੈਲਟ ਹੋਊਗੀ। ਤੁਸੀਂ ਜਿਹੜੇ ਕਿ ਗੈਸ 'ਤੇ ਵੀ ਕਰ ਸਕਦੇ ਹੋ, ਤੇ ਆਪਾਂ ਕਰ ਲਈ ਜੀ ਓਵਨ 'ਚ। ਤੇ ਥੋੜ੍ਹੀ ਜਿਹੀ ਗਰਮ ਤੋਂ ਬਾਅਦ ਹੁਣ ਆਪਾਂ ਜਿਹੜੀ ਕਿ ਇਹਨੂੰ ਮਿਕਸ ਕਰਾਂਗੇ। ਮਿਕਸ ਕਰਕੇ ਜਿਹੜਾ ਕਿ ਕਿਉਂਕਿ ਜੂਸ ਆਪਣਾ ਗਰਮ ਥੋੜ੍ਹਾ ਜਿਹਾ ਹੋ ਗਿਆ ਸੀਗਾ ਤੇ ਚੰਗੀ ਤਰ੍ਹਾਂ ਇਹਦੇ ਵਿੱਚ ਹੋ ਜੂਗੀ ਮੈਲਟ। ਤੇ ਫਿਰ ਤੁਸੀਂ ਕੀ ਕਰਨਾ ਦੋਸਤੋ, ਫਿਰ ਤੁਸੀਂ ਕੋਈ ਵੀ ਜਿਹੜਾ ਕਿ ਕੰਟੇਨਰ ਲੈ ਲੈਣਾ। ਜਿਵੇਂ ਆਪਾਂ ਛੋਟੀ ਜਿਹੀ ਆਪਣੇ ਕੋਲ ਡੱਬੀ ਸੀਗੀ ਤੇ ਆਪਾਂ ਇਹਦੇ ਵਿੱਚ ਹੀ ਆ ਜਿਹੜੇ ਕਿ ਇਹ ਫਿਲ ਕਰ ਲਾਂਗੇ, ਤਾਂ ਜੋ ਆਪਾਂ ਨੂੰ ਲਗਾਉਣੀ ਵੀ ਇਹ ਸੌਖੀ ਹੋ ਜੂਗੀ। ਤੇ ਲਓ ਜੀ, ਆਪਾਂ ਇਹਨੂੰ ਫਿਲ ਕਰ ਲਿਆ ਤੇ ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਵਾਸਤੇ ਜਿਹੜਾ ਕਿ ਸੈੱਟ ਕਰਨ ਵਾਸਤੇ ਤੁਸੀਂ ਇਸ ਤਰ੍ਹਾਂ ਵੀ ਪਏ ਰਹਿਣ ਦੇ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰ ਲਈਏ ਥੋੜ੍ਹਾ ਜਿਹਾ ਸੈੱਟ, ਕਿਉਂਕਿ ਜਿਹੜਾ ਕਿ ਜੂਸ ਵਗੈਰਾ ਸਾਰਾ ਜਿਹੜਾ ਕਿ ਆਪਾਂ ਵੈਸਲੀਨ ਪਾਈ ਹੈ, ਕੋਕੋਨਟ ਆਇਲ ਪਾਇਆ, ਉਹਦੇ ਵਿੱਚ ਆ ਜਿਹੜਾ ਕਿ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਹੁਣ ਆਪਾਂ ਜਿਹੜਾ ਕਿ ਉੱਪਰੋਂ ਡੱਬੀ ਨੂੰ ਕਰ ਦਿੰਦੇ ਆ ਜੀ ਬੰਦ। ਹੁਣ ਆਪਾਂ ਥੋੜ੍ਹੇ ਕੁ ਟਾਈਮ ਵਾਸਤੇ ਜਿਹੜਾ ਕਿ ਇਹਨੂੰ ਫਰਿੱਜ ਦੇ ਵਿੱਚ ਰੱਖ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਵੇਖਦੇ ਹਾਂ ਤੇ ਤੁਸੀਂ ਦੇਖਿਓ ਦੋਸਤੋ, ਤੇ ਯੂਜ਼ ਕਰਕੇ ਵਿਖਾਉਂਦੇ ਹਾਂ। ਹੁਣ ਮੇਰੇ ਲਿਪਸ ਤੇ ਕੁਛ ਨਹੀਂ ਲੱਗਿਆ ਹੋਇਆਗਾ ਤੇ ਮੈਂ ਇਹ ਲਾ ਕੇ ਦਿਖਾਉਂਦੀ ਹਾਂ ਤੁਹਾਨੂੰ ਲਿਪ ਬਾਮ ਜਿਹੜੀ ਆਪਾਂ ਬਣਾਈ ਹੈ। ਜਦੋਂ ਆਪਣੇ ਬੁੱਲ ਆ ਜਿਹੜੇ ਕਿ ਫਟ ਜਾਂਦੇ ਆ, ਗਰਮੀਆਂ ਦੇ ਵਿੱਚ ਵੀ ਫਟ ਜਾਂਦੇ ਆ ਲੋ ਵਗੈਰਾ ਨਾਲ, ਤੇ ਸਰਦੀਆਂ 'ਚ ਵੀ ਤੁਸੀਂ ਆਪਣੇ ਬੱਚਿਆਂ ਦੇ ਵੀ ਲਾ ਸਕਦੇ ਹੋ, ਖੁਦ ਵੀ ਲਗਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ, ਬਿਲਕੁਲ ਨੈਚੁਰਲ ਬਣੀ ਹੈ। ਤੇ ਤੁਸੀਂ ਜੇ ਬਾਹਰ ਅੰਦਰ ਵੀ ਕਿਤੇ ਵੀ ਜਾਂਦੇ ਹੋ ਤਾਂ ਤੁਸੀਂ ਇਹ ਵਾਲੀ ਲਗਾ ਸਕਦੇ ਹੋ ਦੋਸਤੋ। ਤੇ ਇੱਕ ਵਾਰੀ ਮੇਰੇ ਕਹਿਣ ਤੇ ਬਣਾ ਕੇ ਜ਼ਰੂਰ ਦੇਖਿਓ। ਤੇ ਜੇ ਤੁਹਾਨੂੰ ਇਹ ਵਧੀਆ ਲੱਗੀ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਵੀ ਕਰਿਓ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।